ਦੇਖੋ ਆਪ ਬਿਨਾਂ ਟਿਕਟੋ ਬਣਾ ਦੇਤਾ ਹਾਂ ਜੀ ਤਾਂ ਆਪ 38 ਸੀ ਮੇ ਜਾਓਗੇ 88 ਹੀ ਜਾਵਾਂਗੇ ਆ ਜੀ ਕਿਉਂ ਕੋਈ ਖਾਲਸਾ ਬਈ ਖਾਲਸੇ ਨਹੀਂ ਟਿਕਟ ਲੱਗਦੀ ਕਿਸ ਨੇ ਕਹਾ ਹੈ ਆਪਸੇ ਯਾਰ ਮੈਂ ਆ ਗਿਆ ਨਿਆ ਉਹ ਜਿਹੜਾ ਤੇ ਤੋਂ ਉੱਪਰ ਬੰਦਾ ਉਹਨੂੰ ਆਪਕੋ ਪਤਾ ਹੈ ਖਾਲਸਾ ਕੌਣ ਹੈ ਹਾਂ ਕੌਣ ਹੈ ਖਾਲਸਾ ਉਹ ਮਮਾ ਮੈਂ ਬਹੁਤ ਇੱਜ਼ਤ ਕਰਦੇ ਹਾਂ ਬਹੁਤ ਜੇ ਮੈਂ ਕਿਹਾ ਤੈਨੂੰ ਗੋਲੀ ਮਾਰਤੀ ਮੈਂ ਤੈਨੂੰ ਇਹੋ ਕਿਹਾ ਵੀ ਨਹੀਂ ਟਿਕਟ ਲੈਣੀ ਤੂੰ ਤੂੰ ਕਰਕੇ ਬਾਤ ਕਰ ਰਿਹਾ ਹੋ ਤੇ ਯਾਰ ਜਦੋਂ ਮੈਂ ਤੈਨੂੰ ਪਹਿਲਾਂ ਤੂੰ ਹੀ ਤੂੰ ਹੀ ਕਿਹਾ ਦਦੂ ਕੀ ਕਰਦੇ ਆਂ ਆਪ ਆਪ ਕਰਕੇ ਬਾਤ ਕਰ ਆਪ ਤੂੰ ਤੂੰ ਕਰਕੇ ਬਾਤ ਕਰ ਰਿਹਾ ਤੂੰ ਤੂੰ ਕਰਕੇ ਬੋਲਾਂਗਾ ਤੂੰ ਬੋਲਦਾ ਨਾ ਮੇਰੇ ਕੋ ਕਿ ਮੈਂ ਤੇਰੇ ਕੋ ਆਪਣੇ ਮਕਾਦ ਦਿਖਾ ਰਿਹਾ ਤੂੰ ਕੀ ਕਰ ਰਹੇ ਹੋ ਤੂੰ ਬੋਲਾ ਕਿ ਨਹੀਂ ਮੈਂ ਆਪ ਕੋ ਕਾਤ ਦਿਖਾਤਾ ਹਾਂ ਬੋਲਾ ਕਿ ਨਹੀਂ ਬੋਲਾ ਕੱਪ ਕਾਇ ਮੈਂਨੇ 10 ਬਾਈਂ ਕੀ ਆ ਕਿ ਨਹੀਂ ਕੀ ਕਾਇ ਮੈਂਨੇ ਕਿਹਾ ਨਹੀਂ ਮੈਂ ਕਾਤ ਵਗੋਨਾ ਆਪਣੇ ਆਪ 3 ਏਸੀ ਵਿੱਚ ਬੈਠੇ ਹੋ ਭਾਈ ਮੇਰੀ ਬਾਤ ਬਿਨਾ ਟਿਕਟ ਸਫਰ ਕਰ ਰਹੇ ਹੋ ਟਿਕਟ ਹਮ ਨਹੀਂ ਲੇਤੀ ਕਾਨੂੰਨ ਨਾਲ ਅਪਰਾਧ ਹੈ ਇਹ ਭਾਈ ਕੋਈ ਕਾਨੂੰਨ ਨਾਲ ਅਪਰਾਧ ਨਹੀਂ ਆ ਵੇਖੋ ਜਿਹੜੀ ਭੋਤ ਨਹੀਂ ਆ ਇਹ ਸਾਡੇ ਸਾਡੇ ਆਪਣੇ ਡੱਬੇ ਆ किसी के डब्बे नहीं है जी ये सरकार देख के डब्बे हैं तो सरकार साड़ी गाल से है हैं गाल से सरकार है गाल से है हाँ आपको पता ही नहीं है गाल से कौन है चलो अनु पता, पता उधर कर लो पता हम्म अनु पता तो ही कर लो पता हमें तो पता है जी हमारी सरकार है हमें तो ये पता है सरकार के डब्बे गाल से दी डब्बे नहीं ये तेरी सरकार है तो ठाड़ा गाल खत्म ਅਮੀ ਆਪਾਂ ਜਦੀ ਜਾਨੇ ਆ ਤੁਸੀਂ ਬਰੋਂ ਨਿਕਲ ਜਾਓ ਭਾਈ ਨਹੀਂ ਜਾਣਾ ਸਲੀਪਰ ਦੇ ਇੱਥੇ ਬੈਗ ਜਾਵਾਂਗੇ ਆ ਕਿਉਂ ਮੈਂ ਕਹਿੰਦਾ ਮੈਂ ਜਾਣਾ ਇੱਥੇ ਬੈ ਕੇ ਬਿਆ ਜਾਣਾ ਅੱਛਾ ਹਾਂ ਇਹ ਗੱਲ ਕੁ ਲੱਗ ਮੇਰਾ ਦੋ ਜੀ ਯਾਰ ਲਾੜਾ ਦੋ ਵਾਰੀ ਲਾੜਾ ਹੁੰਦਾ ਦੇ ਵੀ ਮਮੀ ਤੇਰੀ ਉਹ ਤੂੰ ਆਏ ਬੰਨਾ ਨਾ ਕਰ ਯਾਰ ਬਈ ਮੇਰੀ ਜੇ ਸਾਨੂੰ ਕੋਈ ਟਿਕਟ ਦਿਖਾ ਦੇ ਮੇਰਾ ਭਰਾ ਆ ਕੇ ਅਸੀਂ ਧੱਕਾ ਨਹੀਂ ਕਿੰਨਾ ਵੀ ਕਰਦੇ ਜੇ ਸਾਨੂੰ ਕੋਈ ਟਿਕਟ ਦਿਖਾ ਦੇ ਅਸੀਂ ਉੱਡ ਜਾਾਂਗੇ ਇੱਥੋਂ ਜਿੱਦਾਂ ਇਹ ਬਾਈ ਦੀ ਇਹਦੀ ਟਿਕਟ ਐਸੀ ਵਿੱਚ ਨਹੀਂ ਜਾਂਦਾ ਭਾਈ ਮੇਰੇ ਅਹੀਂ ਯਾਰ ਸਾਡਾ ਸਿਸਟਮ ਆ ਇਹਨਾਂ ਨੂੰ ਨਹੀਂ ਇਹਨਾਂ ਭਰਾਵਾਂ ਨੂੰ ਪਤਾ ਹੋਊਗਾ ਠੀਕ ਹੈ ਪਰ ਇਹਨਾਂ ਭਾਈ ਉਹਨਾਂ ਨੂੰ ਪਤਾ ਹੋਊਗਾ ਉਹ ਨਿਆਂ ਸਿੰਘ ਟਿਕਟ ਨਹੀਂ ਲੈਂਦੇ ਭਾਈ ਟਿਕਟ ਮਤ ਲੋ ਲੇਕਿਨ 3 AC ਵਿੱਚ 2nd AC ਜਾਂਦਾ ਅਹੀਂ ਕਿਹੜਾ ਪਹਿਲੀ ਵਾਰ ਜਾਣੇ ਆ ਯਾਰ ਮੇਰਾ ਭਾਈ ਮੇਰੀ ਗੱਲ ਹਾਂਜੀ ਮਜਬੂਰੀ ਪਤਾ ਦੱਸਣੇ ਭਾਈ ਮੈਂ ਗੱਲ ਸਮਝਦਾ ਚਲੋ ਕੋਈ ਨਹੀਂ ਸਰ ਮੈਂ ਕਰ ਲੈਣਾ ਮੇਰਾ ਭਰਾ ਗੱਲ ਪਰ ਅਸੀਂ ਅੱਧੇ ਘੰਟੇ ਦੇ ਕੀ ਕਹਿੰਦੇ ਰਾਤ ਜਾਣਾ ਬਿਆਸ ਉੱਤਰ ਜਾਣਾ ਅਸਲੀਪਰ ਚਲੇ ਆਉਣਾ ਯਾਰ ਇਹ ਜਾਣਾ ਦਾ ਤੈਨੂੰ ਮੌਜੂਦ ਨਹੀਂ ਮੈਂ ਕੁਛ ਨਹੀਂ ਦੇਦਾ ਹਾਂ ਭਾਈ ਮੈਂ ਉਦੋਂ ਹੀ ਉੱਠ ਜਾਣਾ ਹਾਂ ਨਾ ਸਲੀਪਰ ਵਿੱਚ ਐਸੀ ਬਣੀ ਹੈ ਭਾਈ ਮੇਰੀ ਗੱਲ ਸੁਣੋ ਦੇਖ ਤੁਮੋ ਤੇ ਯਾਰ ਪੰਜਾਬੀ ਬੰਦਾ ਭਰਾ ਆਪਣਾ ਤੈਨੂੰ ਤਾਂ ਪਤਾ ਹੀ ਹੈ ਵੀ ਕੀ ਚੱਕਰ ਆ ਜੇ ਨੰਗ ਸਿੰਘ ਲੈਂਦੇ ਟਿਕਟ ਆਪਣੇ ਕੀ ਕਹਿੰਦੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਬੋਲ ਕੇ ਦਸ ਨਹੀਂ ਲੈਂਦੇ ਟਿਕਟ ਨਹੀਂ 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 ਇਹ ਗੱਲ ਸੁਣ ਜੇ ਇਹਦੀ ਨੌਕਰੀ ਏ ਟੀਏ ਤੇ ਫਿਰ ਸਾਡੀ ਉਹ ਬਾਬਾ ਜੀ ਤੋੜੀ ਮੇਰੀ ਗੱਲ ਸੁਣੋ ਜੇ ਇਹ ਗੱਲ ਤੇ ਮੇਰੀ ਗੱਲ ਹੀ ਸਮਝ ਲਓ ਮੈਂ ਤੁਹਾਨੂੰ ਉਹਦਾ ਰਿਕਵੈਸਟ ਆ ਮੇਰੀ ਵੀ ਪਰ ਇਹ ਬੰਦੇ ਨੇ ਆਪਾਂ ਨੂੰ ਆ ਕੇ ਚੈਲੰਜ ਕੀਤਾ ਵਾ ਠੀਕ ਆ ਨਹੀਂ ਨਹੀਂ ਛੜੇ ਸੀ ਮੈਂ ਨਹੀਂ ਜਾ ਸਕਦਾ ਮੇਰੇ ਟਿਕਟ ਬਾਬਾ ਜੀ ਤੁਸੀਂ ਯਾਰ ਮੇਰੀ ਗੱਲ ਸੁਣੋ ਚਲੋ ਛੱਡੋ ਬਾਬਾ ਜੀ ਹੁਣ ਮੇਰੀ ਗੱਲ ਸੁਣੋ ਛੱਡੋ ਜੀ ਆਪਾਂ ਕੀ ਲੇ ਪਰ ਯਾਰ ਬੜਾ ਚੰਗੇ ਨਹੀਂ ਲੱਗਦਾ ਆ ਜਾਓ ਰਿਕਵੈਸਟ ਹੈ ਮੇਰੀ ਤੁਹਾਡੇ ਅੱਗੇ ਤੁਸੀਂ ਨਾ ਕਰੋ ਕਿ ਬਿਆਸ ਹੀ ਜਾਣਾ ਬਿਆਸ ਜਾਣਾ ਆ ਤੇਰਾ ਆ ਜਾਓ ਆ ਕੋਈ ਚੱਕਰ ਨਹੀਂ ਇੱਥੇ ਕੀ ਕਹਿੰਦੇ ਅੱਧੇ ਘੜੀ ਉੱਤਰ ਜਾਣਾ ਅੱਗੋਂ ਆਪਣੀ ਫੌਜ ਆ ਜਾਈਗੀ ਕਿ ਵੈਸੇ ਇਹ ਜਾਏਗੇ ਹਮ ਉਤਰ ਜਾਣਾ ਉੱਥੇ ਭਾਈ ਅੱਧੇ ਘੰਟੇ ਦਾ ਰਹਾ ਮੇਰਾ ਭਰਾ ਇਹ ਦੇਖ ਲਓ ਆਪਣੀ ਫੌਜ ਆ ਜਣੀ ਆ ਉੱਥੋਂ ਆਪਾਂ ਆਬ ਦੇਖ ਲਓ ਉਹ ਆਨੰਦ ਲੈ ਜਿੰਦਗੀ ਦੇ ਭਰਾ ਨਹੀਂ ਨਹੀਂ ਦੋਸਤ ਮੇਰੀ ਬਾਤ ਸੁਣੋ ਆਪ ਦੂਸਰੇ ਕੀ ਨੌਕਰੀ 'ਚ ਖੇਲ ਰਹੇ ਹੋ ਜੋ ਹਨਾ ਕਾਨੂੰਨ ਦੇ ਸਾਥ ਜਵਾਨ ਸੇਵਾ ਕਰੇ ਪ੍ਰੋਬਲਮ ਸੁਣੋ ਰੋਲ ਦੇ ਮੇਂ ਹੋਰ ਆਪ ਸਰਕਾਰੀ ਕੰਮਾਂ ਬਾਗਾ ਡਾਲ ਰਹੇ ਹੋ ਕਿਤੇ ਬੇਸ ਜਾਣਾ ਨਾ ਕਿਹੜੀ ਗੱਲ ਨਾਮਾ ਵਾਦਾ ਅਸੀਂ ਅਸੀਂ ਵਾਦਾ ਪਾਉਣੇ ਕੀ ਗੱਲ ਭਾਂਜ ਵਾਦਾ ਸਰਕਾਰੀ ਕੰਮਾਂ ਵਾਦਾ ਡਾਲ ਰਹੇ ਹੋ ਕੋਈ ਗੱਲ ਨਹੀਂ ਪ੍ਰੋਵਾ ਸਰਕਾਰੀ ਦੇ ਵਾਦਾ ਫਿਰ ਆਪ ਜੋ ਨਾ ਆਗੇ ਕੇ ਲਈ ਸਭ ਕੇ ਲਈ ਪ੍ਰੋਬਲਮ ਖੜੀ ਕਰ ਦੋਗੇ ਆਪ ਰੋਲਮ ਤੇ ਤੂੰ ਖੜੀ ਕਰਨ ਦਾ ਹੂੰ